ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਲੈ ਵੀ ਮਿੱਤਰੋ, ਤੁਹਾਨੂੰ ਲੈ ਕੇ ਪਹੁੰਚ ਚੁੱਕੇ ਆ ਆਪਾਂ ਪਿੰਡ ਸਹਿਜਾਦੀ ਦੇ ਵਿੱਚ। ਸਹਿਜਾਦੀ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਤੇ ਮਾਨੇ ਬਾਈ ਦੇ ਘਰੇ ਆਪਾਂ ਮਿੱਤਰੋ। ਗੁਰਦੁਆਰਾ ਸਾਹਿਬ ਦੇ ਕੋਲੇ ਮਾਨੇ ਬਾਈ ਦਾ ਘਰ ਆ। ਵੈਸੇ ਮਾਨਾ ਬਾਈ ਪਸ਼ੂ ਵੀ ਦਵਾ ਦੂ ਦਿੰਦਾ ਹੁੰਦਾ, ਪਰ ਆਪ ਨਹੀਂ ਲੈ ਕੇ ਆਉਂਦਾ। ਆਪ ਬਾਈ ਦੇ ਕੋਲੇ ਦੁੱਧ ਵਾਲੇ ਪਸ਼ੂ ਚੰਗੇ ਰੱਖੇ ਹੋਇਆ, ਤੋਕੜਾਂ ਗੱਬਣਾ ਗਾਈਆਂ ਲੈ ਲਈਆਂ, ਤੋਕੜ ਗੱਬਣ ਮਹਿ ਲੈ ਕੇ ਤਿਆਰ ਕਰ ਲਈ। ਇਹੋ ਜਿਹਾ ਵੀਰੇ ਨੂੰ ਸ਼ੌਂਕ ਆ, ਠੀਕ ਆ ਬਾਈ। ਤੇ ਅੱਜ ਬਾਈ ਦੇ ਘਰ ਦੀ ਇੱਕ ਮਹਿ ਵੱਡੀ ਵਿਕਾਊ ਆ। ਕਿੰਨਵਾਂ ਸੂਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਦੁੱਧ ਦਾ ਰਿਕਾਰਡ ਆ, ਉਹ ਸਾਰੀ ਮਾਨੇ ਬਾਈ ਨਾਲ ਗੱਲਬਾਤ ਕਰ ਲੈਂਦੇ ਆਪਾਂ। ਮਾਨੇ ਵੀਰੇ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਕਿਵੇਂ ਸਿਹਤਾਂ ਕਿਵੇਂ ਤੇਰੀਆਂ?
ਵਧੀਆ ਜੀ, ਵਧੀਆ ਜੀ।
ਚੜ੍ਹਦੀ ਕਲਾ ਚ?
ਹਾਂਜੀ ਹਾਂਜੀ
ਚਲੋ ਸ਼ੁਕਰ ਆ। ਅੱਛਾ ਮਾਨੇ ਬਾਈ, ਅੱਜ ਵੇਚਣੀ ਮੱਝ ਆਪਾਂ ਇੱਕ, ਹਨਾ?
ਹਾਂਜੀ।
ਇਹ ਘਰ ਦੀ ਹੋਈ ਆ?
ਹਾਂਜੀ ਵੀ ਘਰ ਦੀ ਹੀ ਹੈ।
ਕਿੰਨਵਾਂ ਸੂਆ ਸੂਣਾ ਇਹਨੇ?
ਵੀਰੇ ਨੇ ਸੂਆ ਕੋਈ ਆਪਦੀ ਸਮਝ ਨਾਲ ਲਾ ਲਵੇ, ਚੌਥਾ ਪੰਜਵਾਂ ਸੂਆ ਹੀ ਆ।
ਠੀਕ ਆ ਵੱਡੇ ਬਾਈ, ਕਿੰਨੇ ਦਿਨ ਪਏ ਆ ਇਹਦੇ ਵੀਰੇ?
ਵੀਰੇ ਦਸ ਦਿਨ ਹਜੇ ਪਏ ਇਹਦੇ ਟਾਈਮ ਪੂਰਾ ਹੋਣ ਚ।
ਥੱਲੋਂ ਤਾਂ ਬਹੁਤ ਬਣ ਜਾਂਦੀ ਹੋਣੀ ਫਿਰ ਬਾਈ।
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਠੀਕ ਆ ਬਾਈ। ਅੱਛਾ ਮਾਨੇ, ਦੁੱਧ ਕਿੰਨਾ ਕੁ ਚੋਂਦਾ ਰਿਹਾ ਤੂੰ?
ਪਿਛਲੇ ਸੂਏ ਬਾਈ ਆਪਣੇ ਕੋਲ ਨਾਰਮਲ ਸੇਵਾ ਤੇ ਗਿਆਰਾਂ ਕਿਲੋ ਦੁੱਧ ਕੱਢਿਆ ਇਹਨੇ।
ਠੀਕ ਆ ਬਾਈ, ਗਿਆਰਾਂ ਬਾਰਾਂ ਕਿਲੋ ਦੁੱਧ ਦਈ ਜਾਊਗੀ ਹਨਾ? ਉਹਦੇ ਵੀ ਮੈਂ ਵਜਨ ਵਾਲੀ ਆ।
ਹਾਂਜੀ, ਮੈਂ ਵਜਨ ਵਾਲੀ ਹੈ ਜੀ।
ਹਾਂ, ਵੱਡੀ ਮੈਂ ਜ਼ਰੂਰ ਆ ਪਰ ਹੈ ਵਜਨ ਵਾਲੀ ਆ ਬਾਈ।
ਹਾਂਜੀ ਹਾਂਜੀ।
ਅੱਛਾ ਇੱਕ ਗੱਲ ਹੋਰ ਆ, ਚੋਣ ਚਣ ਪੋਲਾ ਸੀ?
ਹਾਂ ਬਾਈ, ਕੋਈ ਕਵੇ ਨਾ ਵੀ ਥਣ ਮੋਟਾ ਵਿਖਾਉਂਦੀ ਆ, ਆਪ ਆਪ ਖੁਦ ਚੋਨੇ ਆ ਮੱਝਾਂ ਤੇ ਪੋਲੀ ਆ, ਰੂੰ ਵਰਗੀ ਧਾਰ ਆ ਇਹਦੀ।
ਹਾਂ ਹਾਂ, ਠੀਕ ਆ ਬਾਈ। ਤੇ ਧਾਰ ਵੀ ਮੋਟੀ ਹੋਊਗੀ ਪ੍ਰੈਸ਼ਰ ਵਾਲੀਆਂ।
ਹਾਂ, ਮੋਟੀ ਧਾਰ ਆ ਵੀਰੇ।
ਹੂੰ। ਅੱਛਾ ਇਹ ਮਸਾਣ ਤੋਂ ਕ੍ਰੋਸ ਕਰਾਈ ਸੀ ਕਿ ਠੀਕ ਆ?
ਵੀਰੇ ਰੱਟੀ ਕੇ ਤਾਂ ਰਹਿੰਦੀ ਨਹੀਂ, ਸਾਹਨ ਤੋਂ ਹੀ ਰਹਿੰਦੀ ਆ।
ਇਹ ਸਾਹਣ ਤੋਂ ਹੀ ਰਹਿੰਦੀ ਆ।
ਆਪਣੇ ਨਾਲ ਦੇ ਪਿੰਡ ਸ਼ਕੂਰ ਸਾਹਣ ਆ, ਵਿੱਕੀ ਕਿਆਂ ਕੋਲੇ ਕਾਲੇ ਰੰਗ ਦਾ ਮੋਹਰਾ ਨਸਲ ਦਾ ਬਹੁਤ ਚੰਗਾ, ਉਹ ਤੋਂ ਹੀ।
ਹਾਂ ਠੀਕ ਆ, ਉਹਦੇ ਤੋਂ ਗੱਬਣ ਕਰਾਈ ਹੈ।
ਹਾਂ, ਉਹ ਤੋਂ ਗੱਭਣ।
ਕਿਆ ਬਾਤ। ਅੱਛਾ ਕੀ ਰੇਟ ਰੱਖਿਆ ਵੀਰੇ ਇਹਦਾ?
ਵੀਰੇ ਮੁੱਲ ਇੱਕ ਦਸ ਕਰਦੇ ਆ, ਮਾਨ ਤਾਨ ਇੱਕ ਅੱਠ ਦੀ ਛੱਡ ਦਾਂਗੇ।
ਮਾਨਤਾਨ ਵਿੱਚੋਂ ਕੱਢੀ ਬਾਹਰੋਂ ਤੋਰੀ ਵੀਰੇ, ਖੋਲੀ ਇਹਨੂੰ। ਲੈ ਵੀ ਮਿੱਤਰੋ, ਚੌਥਾ ਸੂਆ ਪੰਜਵਾਂ ਸੂਆ ਉਹ ਤੁਸੀਂ ਆਪ ਸੋਚਣੀ ਆ ਵੀ ਕਿੰਨਵੇਂ ਸੂਏ ਮੈਂ ਹੋਊਗੀ, ਠੀਕ ਆ। ਨਾਲੇ ਕਮੈਂਟਾਂ 'ਚ ਦੱਸਿਆ ਜੇ ਵੀ ਕਿੰਨਵਾਂ ਸੂਆ ਲੱਗਦੀ ਆ ਤੁਹਾਨੂੰ ਮੈਂ। ਤੇ ਮੈਂ ਚੰਗੀ ਆ ਬਾਈ, ਵੱਡੀ ਵੱਡੀ ਆ, ਖੁੱਲੀ ਪੇਟ ਦੀ ਆ, ਪੇਟ ਦੁੱਧ ਵਾਲੀ ਮੈਂ ਆ, ਕਹਿਣ ਤੋਂ ਭਾਵ ਆ ਵੀਰੇ ਗਿਆਰਾਂ ਬਾਰਾਂ ਕਿਲੋ ਦੁੱਧ ਹੱਸ ਕੇ ਪਾਈ ਜਾਊਗੀ। ਰੇਟ ਆ ਜਿਹੜਾ ਇੱਕ ਲੱਖ ਦਸ ਹਜ਼ਾਰ, ਇੱਕ ਅੱਠ ਦੀ ਬਾਈਆਂ ਦਾ ਦੇ ਦਿਆਂਗੇ, ਵਿੱਚੋਂ ਹੋ ਜਾਊਗਾ ਲਾਡ ਪਿਆਰ, ਠੀਕ ਆ ਬਾਈ। ਮੈਂ ਜੇ ਕਿਸੇ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ ਬਾਈ, ਖੁੰਝੇ ਨਾ ਰਿਹਾ ਜੇ, ਮੈਂ ਚੰਗੀ ਆ। ਤੇ ਮਾਨੇ ਬਾਈ ਇੱਕ ਗੱਲ ਹੋਰ ਦੱਸੀ ਮੈਨੂੰ, ਮੰਨ ਲਾ ਦਿਨਾਂ ਤੇ ਆ ਕੇ ਪੂਰੀ ਠੁਕਰਾ ਜਾਂਦੀ ਹੋਊਗੀ ਥੱਲੋਂ ਤਾਂ ਨਾ?
ਹਾਂ ਹਾਂ ਬਾਈ, ਪੂਰੀ ਪੂਰੀ ਬਣ ਜਾਂਦੀ ਆ।
ਨੰਬਰ ਕਿੰਨਾ ਮਾਨੇ ਬਾਈ?
ਲੇਵਾ ਸੂਣਾ ਲਾ ਜਾਣਾ ਇਹਨੇ ਵੀਰੇ।
ਠੀਕ ਹੈ, ਨੰਬਰ
ਨੰਬਰ ਹੈਗਾ ਸਤੱਤਰ ਇੱਕ ਸਤਾਨਵੇਂ ਜ਼ੀਰੋ ਇੱਕੀ ਦਸ ਵੀਰੇ।
ਇੱਕ ਵਾਰੀ ਹੋਰ ਬੋਲ ਦਿਓ ਬਾਈ।
ਸਤੱਤਰ ਇੱਕ ਸਤਾਨਵੇਂ ਜ਼ੀਰੋ ਇੱਕੀ ਦਸ।
ਹਾਂਜੀ ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ। ਪਿੰਡ ਸਹਿਜਾਦੀ, ਜ਼ਿਲ੍ਹਾ ਫਿਰੋਜ਼ਪੁਰ।